ਟੈਂਕਾਂ ਤੋਪਾਂ ਨਾਲ Darbar Sahib ਤੇ ਹਮਲਾ ਕੀਤਾ, ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ। ਅਕਾਲੀ ਦਲ ਦੀ ਰਾਜ ਵਿੱਚ ਬੇਅਦਬੀ ਹੋ ਗਈ, ਸਾਨੂੰ ਬੜਾ ਦੁੱਖ ਹੈ। ਬਾਦਲ ਸਾਹਿਬ ਨੇ ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਹੀ ਸੀ। ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੈਥੋਂ ਬਹੁਤ ਵੱਡੀ ਗਲਤੀ ਹੋਈ, ਪਹਿਲੇ ਹੀ ਦਿਨ ਜਾ ਕੇ ਦਿੱਤੀ ਸੀ, ਮੈਥੋਂ ਬਹੁਤ ਵੱਡੀ ਗਲਤੀ ਆ ਹੋਈ ਹੈ ਕਿ ਮੇਰੇ ਰਾਜ ਵਿੱਚ ਹੋਇਆ। ਕਾਂਗਰਸ ਦੇ ਰਾਜ ਹੁੰਦੀ ਬੇਅਦਬੀ, ਕੋਈ ਬੋਲਦਾ ਹੀ ਨਹੀਂ। ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ? ਜਿਹੜੇ ਅੱਜ ਕਹਿੰਦੇ ਅਕਾਲੀ ਦਲ ਦੇ ਖਿਲਾਫ ਬੋਲਦੇ ਆ ਕਿ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਆ ਕੀਤਾ, ਬੇਅਦਬੀ ਕਰਾਈ ਹੈ, ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰੱਖੇ ਹੈ। ਉਹਨਾਂ ਨੂੰ ਪੁੱਛ ਲਓ ਤੁਹਾਡੇ ਜਥੇਦਾਰ ਕੌਣ ਹੈ ਅਕਾਲ ਤਖਤ ਸਾਹਿਬ ਦਾ, ਉਹਨੂੰ ਦੱਸ ਦੇਣਗੇ ਕੌਣ ਹੈ। ਜਦੋਂ ਵਰਤਣਾ ਹੁੰਦਾ ਹੈ ਨਾ ਇੱਧਰ ਵਰਤ ਲੈਂਦੇ ਆ, ਫਿਰ ਕਰਦੇ ਹੋ ਕਿਉਂਕਿ ਏਜੰਸੀਆਂ ਚਲਾਉਂਦੀਆਂ। ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਨਾਲ Darbar Sahib ਤੇ ਹਮਲਾ ਕੀਤਾ, ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ, ਤਿੰਨ ਵਾਰ ਬਣਾਤੀ ਹੈ। ਵਾਹ, ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ, ਚੁਰਾਸੀ ਦੇ ਅੰਦਰ Darbar Sahib ਤੇ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਤੇ ਪਚਾਸੀ ਵਿੱਚ ਇੱਕ ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ, ਪੈਂਤੀ ਸੀਟਾਂ ਕਾਂਗਰਸ ਜਿੱਤ ਗਈ, ਪੈਂਤੀ ਸੀਟਾਂ। ਸ਼੍ਰੀ ਮੁਕਤਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ, ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਾਂ ਤੋਪਾਂ ਦੇ ਤਿੰਨੇ ਸੀਟਾਂ ਕਾਂਗਰਸ ਜਿੱਤੀ, ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਕਾਂਗਰਸ ਜਿੱਤੀ। ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ। ਅਕਾਲੀ ਦਲ ਦੀ ਰਾਜ ਵਿੱਚ ਬੇਅਦਬੀ ਹੋ ਗਈ, ਸਾਨੂੰ ਬੜਾ ਦੁੱਖ ਹੈ। ਬਾਦਲ ਸਾਹਿਬ ਨੇ ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਹੀ ਸੀ, ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਏ, ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੈਥੋਂ ਬਹੁਤ ਵੱਡੀ ਗਲਤੀ ਹੋਈ, ਪਹਿਲੇ ਹੀ ਦਿਨ ਜਾ ਕੇ ਲਿਖਤੀ ਸੀ, ਮੈਥੋਂ ਬਹੁਤ ਵੱਡੀ ਗਲਤੀ ਆ ਹੋਈ ਹੈ ਕਿ ਮੇਰੇ ਰਾਜ ਵਿੱਚ ਹੋਇਆ। ਤੇ ਹੁਣ ਕਾਂਗਰਸ ਦੇ ਰਾਜ ਹੁੰਦੀ ਬੇਅਦਬੀ, ਕੋਈ ਬੋਲਦਾ ਹੀ ਨਹੀਂ। ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ? ਜਿਹੜੇ ਆ ਹੁਣ ਦੇਖ ਲਓ, ਸੁਲਤਾਨਪੁਰ ਲੋਧੀ ਗੁਰੂ ਦੀ ਨਗਰੀ ਤੇ ਪੁਲਿਸ ਵਾੜਤੀ ਅੰਦਰ, ਗੁਰਦੁਆਰਾ ਸਾਹਿਬ ਤੇ ਅੰਦਰ ਗੋਲੀਆਂ ਚਲਾਤੀਆਂ, ਕੋਈ ਬੋਲਿਆ? ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ, ਇਹਨਾਂ ਨੂੰ ਆਹ ਕਰੋ, ਉਹਨੂੰ ਉਹ ਕਰੋ। ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਆਉਣਾ ਹੀ ਨਹੀਂ ਸੀ, ਪੇਸ਼ ਵੀ ਨਹੀਂ ਹੋਣਾ ਸੀ। ਜਿਹੜੇ ਅੱਜ ਕਹਿੰਦੇ ਅਕਾਲੀ ਦਲ ਦੇ ਖਿਲਾਫ ਬੋਲਦੇ ਆ ਕਿ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਆਹ ਕੀਤਾ, ਬੇਅਦਬੀ ਕਰਾਈ ਹੈ, ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰੱਖੇ ਹੈ। ਆਪਣੇ ਆਪਣੇ ਜਥੇਦਾਰ ਨੂੰ ਮੰਨਦੇ ਹੀ ਨਹੀਂ। ਉਹਨਾਂ ਵਾਸਤੇ ਮੰਡ ਹੈ ਜਥੇਦਾਰ, ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਐ, ਉਹਨਾਂ ਨੂੰ ਪੁੱਛ ਲਓ ਤੁਹਾਡੇ ਜਥੇਦਾਰ ਕੌਣ ਹੈ ਅਕਾਲ ਤਖਤ ਸਾਹਿਬ ਦਾ, ਤੁਹਾਨੂੰ ਦੱਸ ਦੇਣਗੇ ਕੌਣ ਹੈ। ਜਦੋਂ ਵਰਤਣਾ ਹੁੰਦਾ ਹੈ ਨਾ ਇੱਧਰ ਵਰਤ ਲੈਂਦੇ ਆ, ਫਿਰ ਕਰਦੇ ਹੋ ਕਿਉਂਕਿ ਏਜੰਸੀਆਂ ਚਲਾਉਂਦੀਆਂ।